ਸਤਿ ਸ੍ਰੀ ਅਕਾਲ ਬਾਈ ਜੀ। ਮੈਨੂੰ ਪਹਿਲਾਂ ਜੀ ਤਰਲੋਚਨ ਨੂੰ ਮਿਲੋ ਪਹਿਲਾਂ ਪਹਿਲਾਂ ਤਾਂ ਭਾਈ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਦੱਸ ਉਹਨੇ ਕਿਆ ਕਰਿਆ ਭਾਈ ਆਹ?
ਇਹ ਤਾਂ ਬਾਈ ਜ਼ਿਆਦਾ ਕੁ ਹੋ ਗਿਆ, ਇਹਦਾ ਰਿੰਗ ਪਿਸਟਨ ਜ਼ਿਆਦਾ ਹੋ ਗਿਆ।
ਆ ਬਾਈ ਆ ਦੇਖੋ, ਚੋਬਰ ਮੋਟਰਸਾਈਕਲ ਲੈ ਗਿਆ ਤਾਂ ਇੱਕ ਬੰਦਾ ਕੋਈ ਨਾਮ ਕਹ ਲੈਣਾ ਹੁਣ। ਆਹ ਨਾ ਸਟੈਂਡ ਤੋੜ ਕੇ ਆਹ ਆ ਵੀ ਨਟ ਆ ਵੀ ਨਟ ਤੋੜਤਾ, ਆ ਵੀ ਤੋੜਤਾ,
ਆ ਨਟ ਇਹ ਚ ਪਾਇਆ ਹੁੰਦਾ ਦੇਖ, ਆਹ ਨਟ ਆਹ ਤੋੜਤਾ ਇੱਧਰ ਦੇ। ਆਹ ਤਾਂ ਜਿਹੜਾ ਕਰਿਆ ਕਰਿਆ, ਆਹ ਤਾਂ ਤੋੜੇ ਦਿੱਤਾ ਜਿਹੜਾ ਕਰਿਆ।
ਆ ਵੀ ਤੋੜਿਆ, ਗੁੰਮ ਗੇਰ ਲਾਤਾ।
ਖੋਲ ਦੇ ਜਿਹੜੇ ਕਰਦੇ ਆ।
ਮੈਂ ਤਾਂ
ਇਹ ਕਿਤੇ ਦੱਸੋ ਬਾਈ ਕਾਹ ਚ ਫਸਾਇਆ ਹੋਊਗਾ, ਕਿੰਨੀ ਜ਼ੋਰ ਕੇ ਟੁੱਟ ਸਕਦਾ, ਕਿੰਨੀ ਮੋਟੀ ਪੱਤੀ ਆ, ਕਿਵੇਂ ਟੁੱਟ ਸਕਦਾ ਦੱਸੋ ਬਾਈ।
ਪਤਾ ਨਹੀਂ ਕਿਆ ਕਰਿਆ ਕਿਆ ਨਹੀਂ, ਕਬਰੇ ਕਿਵੇਂ ਟੁੱਟਦਾ ਬਾਈ ਇਹ। ਉਹਲੇ ਬਾਜਾ ਵੀ
ਪਾਰੀ ਬਾਈ ਚੱਲ
ਹਾਂ,
ਘੁਮਾ ਦੇ ਘੁਮਾ ਦੇ। ਹਾਂਜੀ
ਉਹ ਨੌ ਨਹੀਂ ਬੋਲਣਾ ਬੰਦੇ ਦਾ, ਗੁੰਦਾ ਗੁੱਸਾ ਕਰ ਜੂਗਾ।
ਨਾ ਉਹ ਨਹੀਂ ਲੈਣਾ ਬਸ।
ਨੌ ਤਾਂ ਕਰ ਲੈਣਾ ਉਹਨੇ ਦੋ ਦਿਨ ਨਹੀਂ ਬੁਲਾਉਣਾ ਮੈਨੂੰ।
ਚਲ।
ਬਾਕੀ ਬਾਈ ਤੁਸੀਂ ਸਮਝਦਾ ਗਏ ਉਹਨੇ ਕੌਣ ਹੈ ਬੰਦਾ। ਚਲੋ ਠੀਕ ਹੈ, ਬਾਕੀ ਦਿਖਾਉਣਾ ਬਾਅਦ ਚ। ਸਤਿ ਸ੍ਰੀ ਅਕਾਲ ਜੀ। ਦੇ ਤਾਂ ਕੜਾਈ ਦਾ ਫਾਇਦਾ। ਅੱਛਾ, ਕੜਾਈ ਦਾ ਫਾਇਦਾ ਦੇਖ ਤੂੰ।
ਸਤਿ ਸ਼੍ਰੀ ਅਕਾਲ ਜੀ। ਗੜਾਈ ਦਾ ਫਾਇਦਾ ਕਿੰਨਾ ਦੇਖ ਤੂੰ।
ਚਾਚਾ ਕਹਿੰਦਾ ਕਾਹਨੂੰ ਲੜਾਈ ਕਰਨੀ, ਬੇਕਾਰ ਕੰਮ, ਬੇਕਾਰ ਕੰਮ।
ਲੈ ਮੈਂ ਤਾਂ ਦੁਬਾਰਾ ਵਾੜਨਾ ਵੜਨਾ ਸੀ ਦੁਬਾਰਾ ਕੌਲੀ ਲੈ ਕੇ।
ਦੇਖ ਤਾਂ ਗੜਾਈ ਦੇਖ ਤਾਂ।
ਅੱਜ ਕੱਲ੍ਹ ਹੁਣ ਆਹ ਦਿਖਦਾ ਨਾ ਹਰਾ ਹੁਰਾ ਜਿਹਾ ਮਾੜਾ ਜਿਹਾ ਆਹ।
ਹਰੇ ਰੁਕੇ ਬੜੀ, ਹਰੇ ਹੁਣ ਨਾ ਬੜੀ ਮਾੜੇ ਨੂੰ ਹੁਣ ਦੇ ਹਲੇ ਮਾੜਾ ਜਿਹਾ ਉੱਠਣ ਦੇ ਹੋਰ ਇਹਨੂੰ ਹਲੇ।
ਹੈਂ ਨਹੀਂ ਜਿੱਕਣਾ ਹੁਣ ਆਹ ਚੇਪੀ ਆ ਕੱਲੀ ਕੱਲੀ ਹਰੀ ਹਰੀ ਆਹ ਆਹ
ਪਹਿਲਾਂ ਸਾਰਾ ਗੰਨਾ ਕੁੱਟ ਲਾ, ਮੰਨ ਲਾ ਗੱਲ।
ਇਹਦੀ ਵੀ ਇਹਦੇ ਵੀ ਘੁਮਾ ਦੂੰਗੇ ਸਾਰਾ ਫੇਰ ਘੁੰਮ ਲੂੰਗੇ।
ਇਹਨੂੰ ਇੱਕ ਵਾਰ ਪਾਣੀ ਲਾ ਕੇ ਫੇਰ ਦੇਖੀ ਤੂੰ ਗੱਲ ਬਣਨੀ।
ਹੁਣ ਵਿਹਲੇ ਕਰੂੰਗੇ ਕਿਆ ਅਸੀਂ।
ਹਾਉ ਗੰਨਾ ਕੁੱਟਣ ਨੂੰ ਪਿਆ ਤੇਰੇ ਪਾ ਆਹ ਜਿਹੜਾ ਬੜਾਈ ਹੁੰਦੀ ਹੈ।
ਕਿਹੜਾ ਗੁੜ ਤਾਂ ਆਹ ਤਾਂ ਉਹ ਗੁੜ ਤਾਂ ਸਾਰਾ ਵੱਡਿਆ ਵੱਡਿਆ ਆਹ ਹੁਣ ਆਹ ਪ- ਪੱਤੀ ਨੂੰ ਅੱਗ ਲਾ ਕੇ ਫੇਰ ਫੂਕ ਗੁੱਟ ਦੂੰਗੇ। ਮੈਂ ਤਾਂ ਐਂ ਕਹਿੰਦਾ ਜੇਕਰ ਹੁਣ ਆਹ ਚੇਪੀ ਜੀ ਹਰੀ ਆ ਇਹਨੇ ਬੇ- ਬੜੀ ਬਣਨਾ ਦੇਖ, ਇਹਦੇ ਮੈਂ ਪੋਲੀ ਘੁਮਾ ਦੇਣੀ ਐ ਦੇਖ ਕੇ,
ਉਹ ਮੈਂ ਕਿੱਥੇ ਜਾਣਾ, ਮਰੀ ਤਾਂ ਪਈ ਆ ਇਹ।
ਮਾੜ ਮਾੜੀ ਘੁਮਾ ਦੂੰਗੇ, ਮਾੜ ਮਾੜੀ ਘੁਮਾ ਦੂੰਗੇ ਹੈ।
ਗੰਨੇ ਦੀ ਗੱਲ ਬਣ ਗਈ ਬਾਈ, ਵੇ ਗੰਨੇ ਦੀ ਗੱਲ ਬਣ ਗਈ।
ਗੰਨਾ ਦੇਖਿਆ ਟੌਪ ਦਾ ਫੁੱਟਿਆ ਹੈ
ਹੂੰ
ਜਿਹੜਾ ਉਹ ਆ ਗੰਨਾ ਹੁਣ ਉਹ ਵੀ ਬਹੁਤ ਕੰਮ ਦਾ ਫੁੱਟੂਗਾ ਹਨਾ, ਉਹ ਵੀ ਬਹੁਤ ਵਧੀਆ ਫੁੱਟੂਗਾ।
ਹੂੰ ਗੜਾਈ ਪਰ ਆ,
ਹਾਂ ਇਹ ਵੀ ਵਧੀਆ ਫੁੱਟੂਗਾ ਐਨ।
ਗੜਾਈ ਨਾਲ ਫਰਕ ਤਾਂ ਹੈਗਾ ਯਾਰ, ਬਹੁਤ ਫਰਕ ਆ।
ਹੋਰ ਆ
ਨਹੀਂ ਗੜਾਈ ਤੇ ਨਾ ਗੰਨਾ ਕਿੱਦਾਂ ਹੁਣ
ਸਤਿ ਸ਼੍ਰੀ ਅਕਾਲ ਜੀ।
ਕਈ ਆਏ ਨਹੀਂ ਤੇ ਉਰੇ।
ਕਬੂਲ ਕਰੋ ਜੀ।
ਬੰਦਾ ਕਈ ਮੋਟਰਸਾਈਕਲ ਲੈ ਗਿਆ ਮੇਰਾ ਅੱਜ।
ਹਾਂ
ਉਹ ਬਾਈ ਮੈਂ ਤੈਨੂੰ ਉੱਥੇ ਪਏ ਨੂੰ ਕਹਿ ਕੇ ਤਾਂ ਆਇਆ ਵੀ ਤੇਰਾ ਮੋਟਰਸਾਈਕਲ ਸਟੈਂਡ ਪਰ ਨਹੀਂ ਖੜਦਾ, ਜਦ ਕਸਮ ਲੱਗੇ ਉਹ ਪਹਿਲੇ ਸਾਲ ਇਹ ਤਾਂ ਖੜਦਾ।
ਉਹ ਬੱਸ ਮੈਂ ਮੈਂ ਘਰ ਤੇ ਰੋਪੜ ਤੇ ਆਇਆ, ਮੈਂ ਚੰਗਾ ਭਲਾ ਲਾਇਆ।
ਉਹ ਨਹੀਂ ਨਹੀਂ ਤੈ ਲਾਇਆ, ਉਹਦੇ ਬਾਅਦ ਆ ਮੈਂ ਉੱਥੇ ਦੇ ਤੁਰਿਆ, ਤੇਰਾ ਉਹ ਜਿਹੜਾ ਇੱਧਰ ਵਾਲਾ ਉਹ ਐਂ ਚੱਕ ਹੋਇਆ ਹੋਇਆ ਉੱਪਰ, ਮੈਂ ਉੱਥੇ ਪੈਰ ਜੇ ਮਾਰ ਕੇ ਸਿੱਧਾ ਕਰਕੇ ਤੋਰ ਲਿਆ ਆ।
ਚੱਲ ਠੀਕ ਹੈ, ਮੇਰੇ ਤੇ ਟੁੱਟ ਕੇ ਛੱਡ।
ਉਹ ਮੈਨੂੰ ਕਾ ਖਬਰ ਕਿਹਨੇ ਤੋਰਿਆ। ਮੈਂ ਉਹ ਲੈ ਭਾਈ
ਆਪ ਤਾਂ ਤੋੜਿਆ ਹੋਊਗਾ ਚਲਾਉਂਦਾ,
ਵਜੇ ਦੇ ਹਿਸਾਬ ਨਾਲ ਟੁੱਟ ਨਹੀਂ ਸਕਦਾ।
ਮੈਂ ਮੇਰੀ ਗੱਲ ਸੁਣ,
ਮੇਰੇ ਕੋਲ ਆਪ ਤਾਂ ਟੁੱਟੇ ਨਹੀਂ। ਉਹ ਜਿੰਨੀ ਵਾਰ ਮੋਟਰਸਾਈਕਲ ਲੈ ਗਿਆ, ਇੱਕ ਦਿਨ ਪਹਿਲ ਲੈ ਗਿਆ ਇਹ, ਇਹ ਧੋਤਾ ਘਾਟਾ ਜਾਂ ਸਟਾਰਟ ਨਹੀਂ ਹੋਇਆ।
ਹਾਂ ਹਾਂ
ਇਹਨੂੰ ਇਹਨੂੰ ਆਣੀ ਆ।
ਉਹ ਮੈਂ ਨਹੀਂ ਤੋੜਿਆ ਯਾਰ ਉਹ ਲੈ ਨਹੀਂ ਮੰਨਣਾ
ਹੁਣ ਤਾਂ ਖੜਾ ਦੁੱਲੇ ਦਾ ਆਪਰੇਸ਼ਨ ਹੋਣਾ, ਇਹਨੂੰ ਪਤਾ ਨਹੀਂ ਕਿਹਨੇ ਤੋੜਿਆ ਕਿਹਨੇ ਨਹੀਂ ਤੋੜਿਆ।
ਇਹ ਤਾਂ ਹੀ ਟੁੱਟਿਆ ਉਹ।
ਚੱਲ ਮੈਂ ਤੋੜਿਆ ਬਾਈ,
ਹਾਂ ਇੱਧਰ ਟੁੱਟਿਆ ਉਹ।
ਆਹ ਹੋਰ ਦੱਸ
ਮੈਂ ਤੋੜਿਆ ਬਾਈ, ਠੀਕ ਆ ਬਾਈ। ਓ ਬਾਈ
ਹਾਂ ਤਾਂ ਹੀ ਤੋੜਿਆ, ਜੇ ਮੈਂ ਤੋੜਿਆ ਮੈਂ ਮੰਨਦਾ ਵੀ ਮੈਂ ਤੋੜਿਆ, ਮੈਂ ਨਹੀਂ ਤੋੜਿਆ ਹੈਗਾ ਯਾਰ, ਫੇਰ ਮੈਨੂੰ ਸਾਲਾ ਕਹੀ ਜਾਂਦਾ ਮੈਂ ਨਹੀਂ ਤੋੜਿਆ।
ਤਾਈ ਤੋੜਿਆ ਬੰਦਾ ਨਹੀਂ ਅੱਚ ਦੇਖ ਲੈ।
ਬਾਹ ਟੁੱਟਦਾ ਗਿਆ, ਟੁੱਟਦਾ
ਯਾਰ ਮੈਨੂੰ ਹੀ ਕਿਆ ਹਾਲ ਹੈ?
ਹੋਰ ਬਾਈ ਯਾਰ ਬਾਈ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਟੁੱਟਦਾ ਗਿਆ ਬਾਈ ਹੁਣ ਜੇ ਉਹ ਟੁੱਟਿਆ ਤਾਂ ਹੀ ਦੁੱਲੇ 'ਤੇ ਖੜਾ।
ਹਾਂ ਯਾਰ ਹਾਂ ਉਹ ਤਾਂ ਹੈ।
ਮੈਂ ਕਾ ਘਰ ਤੇ ਲਿਆ, ਰੋਪੜ ਗਿਆ, ਰੋਪੜ ਜਾ ਕੇ ਉੱਥੇ ਖੜਾਇਆ, ਉਹਦਾ ਇੱਕ ਬੰਦਾ ਲੈ ਗਿਆ ਤਾਂ ਚਲਾ ਕੇ ਬਸ।
ਹਾਂ ਬਾਈ ਮੈਂ ਮੈਂ ਦੇਖ ਮੈਂ ਉਰੇ ਉਰੇ ਲਿਆ ਕੇ ਖੜਾਇਆ, ਮੈਂ ਉਰੇ ਮੈਂ ਖੜਾਇਆ ਵੀ ਨਹੀਂ, ਮੈਂ ਬੰਦਿਆਂ ਨੂੰ ਹਾਕ ਮਾਰੀ ਦੋਨੋਂ, ਮੈਂ ਉਹ ਚੱਲੀਏ, ਉਹ ਉੱਥੇ ਤੇ ਬਿਠਾ ਲਏ ਚੌਂਤੇ ਲੈ ਗਿਆ।
ਅੱਛਾ ਹੂੰ ਅੱਛਾ ਹੂੰ
ਠੀਕ ਆ, ਜਦ ਉੱਥੇ ਮੋਟਰ ਪਰ ਤੇ ਮੈਂ ਚੱਕਿਆ ਜਾਂ ਮੈਂ ਸਿੱਧਾ ਕਰਿਆ ਪੈਰ ਮਾਰ ਕੇ ਉਹ,
ਉਦੋਂ ਦਾ ਅੱਧਾ ਕਿਆ ਹੋਇਆ, ਅੱਧਾ ਉਹਦਾ ਸਟੈਂਡ ਥੋੜਾ ਜਿਹਾ ਔਖਾ ਚੱਕ ਹੁੰਦਾ, ਠੀਕ ਆ, ਉਹ ਅੱਧਾ ਲੱਗੇ ਰਹਿ ਗਿਆ ਕਿਤੇ, ਉਹ ਵੱਜਿਆ, ਉਹ ਅੱਪ ਹੋ ਗਿਆ, ਆਹ ਕੰਮ ਹੋਇਆ।
ਹੂੰ ਉਹ ਟੁੱਟ ਗਿਆ ਵਾ, ਚੱਲ ਕੋਈ ਨਹੀਂ, ਚੱਲ ਮਾ ਚੀਜ਼ਾਂ ਟੁੱਟਦੀਆਂ ਹੀ ਹੁੰਦੀਆਂ ਜਾਂ ਚੱਲਣੀਆਂ।
ਤੇ ਮੈਨੂੰ ਨਹੀਂ ਪਤਾ।
ਚੱਲ ਐ ਤਾਂ ਕਿਤੇ ਮੈਂ ਸਵਾਦ ਤਾਂ ਲੈ ਲਈ ਹੁਣ। ਉੱਤੇ ਗਿਆ ਉਹ ਦਸ ਵੀਹ ਰੁਪਏ ਦਾ ਕੰਮ ਆਪੇ ਕਰ ਦੁੱਲੇ ਨੇ ਕਰ ਦੇਣਾ, ਦੁੱਲੇ ਨੇ ਉਹ ਵੀ ਲੈਣੇ, ਦਸ ਵੀਹ ਰੁਪਏ ਲੈਣੇ ਦੁੱਲੇ ਨੇ ਤਾਂ।
ਆਹ ਦੁੱਲੇ ਨੇ ਗੁੜਕੇ ਲਾ ਕੇ ਖੜਾਇਆ ਪਿਆ ਉਹ। ਗੱਡੀ ਨੂੰ ਗੁਟਕਾ ਲੱਗਿਆ ਮੈਂ ਦੇਖਿਆ, ਮੈਂ ਮੋਟਰਸਾਈਕਲ ਪਹਿਲੀ ਵਾਰ ਲੱਗੇ ਦੇਖਿਆ ਅੱਜ ਗੁਟਕੇ ਲਾ ਕੇ ਖੜਾਇਆ ਪਿਆ ਉਹਨੇ।
ਉਹ ਇੰਜਣ ਵਾਲਾ ਨਟ ਖੋਲਿਆ ਉਹਨੇ, ਫਿਰ ਇੰਜਣ ਵਾਲੇ ਨਟ ਨਾਲ ਸਟੈਂਡ ਹੁੰਦਾ ਨਾ
ਚੱਕਰ ਪਤਾ ਕਿਆ ਤਾ ਉਹਦਾ, ਉਹਦਾ ਨਟ ਟੁੱਟਿਆ ਪਤਾ ਪਹਿਲਾਂ ਹੀ ਇੱਕ ਪੁਰਾਣਾ,
ਅੱਛਾ ਹੂੰ
ਇੱਕ ਪੈਨ
ਉਹ ਬੜਾ ਖੜਦਾ ਹੀ ਬਹੁਤ ਟੇਢਾ ਤਾਂ ਐ
ਹਾਂ ਬਸ ਫਿਰ ਉਹ ਉਹਦੇ
ਉਹਦਾ, ਉਹੀ
ਵਾਹ ਹੁਣ।
ਕਰਕੇ ਆਇਆ।
ਚੱਕਰ ਆ, ਸਟੈਂਡ ਔਖਾ ਲਾ ਲੱਗਦਾ ਤਾ।
ਹਾਂ
ਹਾਂ
ਇਹ ਅਣਜਾਣ ਬੰਦਾ ਫਿਰ ਬੰਦਾ ਪਤਾ ਵੀ ਕਿਆ ਕਰਨਾ ਬੁੱਟ ਦਾ।
ਟਰੈਕਟਰ ਮੈਂ ਫੇਰ ਇਹੀ ਲਿਆਇਆ ਅੱਜ
ਮਰਦੀ ਮਾਰ।
ਕੌਣ
ਟਰੈਕਟਰ, ਆਹ
ਹੂੰ
ਇਹੀ ਲਿਆ ਮਤਲਬ ਬਾਈ,
ਥੋੜਾ ਦੂਆ ਲਿਆਉਣਾ ਤਾਂ ਸਵਰਾਜ ਪਹਿਲਾਂ
ਇਹ ਕਿਹੜਾ?
ਉਹ ਗਿੱਲਾ ਉੱਥੇ ਜ਼ਿਆਦਾ,
ਤੇ ਆਪਣੇ ਵਾਲਾ ਮਹਾ ਲਓ ਦੇਖ ਲਵਾਤੀ ਪਲੇਟ, ਹਲੇ ਕਨੈਕਸ਼ਨ ਕਰਨਾ ਇਹਦਾ।
ਹੂੰ ਕਨੈਕਸ਼ਨ ਕਰ ਹੁਣ ਲੈ, ਕਨੈਕਸ਼ਨ ਦਾ ਤੇਰਾ ਆਇਆ ਬਾਈ ਆ, ਕਨੈਕਸ਼ਨ ਤੇਰਾ ਆਇਆ ਬਾਈ ਆ,
ਲਾਈਟ ਬਲ ਲਾਈਟ ਬਲਦੀ ਇਹਦੇ ਹਾਂ
ਉਹ ਲਾਈਟ ਬਲਦੀ ਉਹਦੇ ਚ
ਉਹਦੇ ਨਾਲੇ ਤਾਰ ਜੋੜ ਦੇ।
ਜੋੜੂੰਗਾ ਹੁਣ।
ਹੂੰ
ਮੇਰੀ ਪਰਚੀ ਵੀ ਆ ਗਈ ਭਾਈ,
ਪਰਚੀਆਂ ਤਾਂ ਬਹੁਤ ਆਈਆਂ ਵੀ ਆ, ਆਪਾਂ ਨੇ ਢਾਈ ਸੌ ਲੱਦਣਾ ਇਹਦੇ ਪਰ, ਡੇਢ ਸੌ ਕੁਆਂਟਲ ਗੰਨਾ ਵੜਤਾ ਇਹਨਾਂ ਨੇ, ਡੇਢ ਸੌ ਭਰੀ ਕੱਲੂ ਆ ਸਿੱਧੀ ਜੀ ਹੋਰ ਪਵਾ ਦੇਣੀ ਅੱਜ।
ਪਰਚੀ ਆਈ ਕੱਲ ਨੂੰ ਭਾਈ। ਤੋਂ ਕਿੱਥੇ ਆ ਥਾਣੇਦਾਰ ਜਿਹੜਾ ਦਾ ਕਿੱਥੇ ਥਾਂ ਥਾਣੇਦਾਰ ਕਿਹੜਾ ਜਾਂਦਾ, ਕਿਹੜਾ ਐਸਐਚਓ ਬੁਲਾ ਉਹਨੂੰ।
ਹੈ। ਥਾਣੇਦਾਰ ਤਾਂ ਹੀ ਨਹੀਂ, ਥਾਣੇਦਾਰ ਤਾਂ ਥਾਣੇਦਾਰ ਹੀ ਤਾਂ ਬਿਮਾਰ ਪਏ ਆ।
ਉਹ ਤਾਂ ਬਿਮਾਰ ਪਿਆ, ਚਾਰ ਦਿਨ ਹੋ ਗਏ ਚੱਕੀ ਫਿਰਦਾ
ਹੋਲੀ ਨੂੰ ਤਾਂ ਪਾਈ ਨਾ ਦਿਲ ਤੱਕ
ਆਹ
ਹਾਂ
ਉਹਨੂੰ, ਸਾਲੇ ਨੂੰ ਪੀਲੀਆ ਹੋ ਗਿਆ।
ਇੰਨਾ ਸਮਾਨ ਖਾਦਾ ਕੁਛ ਨਾ ਕੁਛ ਤਾਂ ਨਿਕਲ ਲੈਂਦਾ ਬਾਹਰ।
ਕਿੰਨੇ ਕੁ ਰਹਿ ਗਏ ਹਲੇ? ਕਿੰਨੀਆਂ ਪਰਚੀਆਂ ਰਹਿ ਗਈਆਂ ਹਲੇ?
ਪਰਚੀਆਂ ਬਾਈ ਆਹੀ ਰਹਿ ਗਿਆ ਖੜਾ ਹੁਣ ਦੇਖ ਲੈ, ਦੋ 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 ਸੌ ਚਾਰ ਸੌ ਕੁਆਂਟਲ ਇਹਦੇ ਚ ਰਹਿ ਜਾਣਾ ਮੈਨੂੰ ਲੱਗਦਾ ਹ ਲੱਦ ਕੇ ਵੀ ਫਿਰ ਨਾ ਪਚਾਸੀ
ਆਹੀ ਕਰਨਾ ਤਾਂ
ਵੱਧ ਰਹਿ ਜਾਣਾ ਚਾਰ ਸੌ ਆਰਾਮ ਨਾਲ ਹੈ, ਹੂੰ
ਹੈ ਆਏ ਖੇਤ ਚ
ਉਹ ਪਰਲਾ ਕਰਨਾ ਕਿਹੜਾ ਹੋਲਾ,
ਆਰਾਮ ਨਾਲ ਹੈ।
ਹਾਂ ਡੇਢ ਸੌ ਕੁਆਂਟਲ ਗੰਨਾ ਲੱਦਦਾ ਹੈ।
ਉਹ ਪਾ ਕੇ ਰੱਖਣਾ ਤਾਂ ਕਰਨਾ ਹੋਲਾ, ਉਹ ਕਰਨਾ ਕਿਹੜਾ
ਕਿਹੜਾ ਉਹ ਬੀਜ ਨੂੰ ਵੱਢਣਾ ਯਾਰ, ਬੀਜ ਰਖਾਇਆ ਪਿਆ ਆਉਂਦੀ ਨਹੀਂ ਵੱਢਣਾ।
ਉਹ ਵੀ ਆ ਉਹ ਵੀ ਵੀ ਖੜਾ ਆਇਆ ਹੋਇਆ ਉਹ ਵੀ ਹਰਸ਼ ਵੀਰ ਇੱਕ ਇੱਧਰ ਖੜਾ ਪਿੱਛੇ ਹਲੇ ਸੌ ਕੁਆਂਟਲ।
ਉਹਨੂੰ ਪਹਿਲਾਂ ਕਢਾ, ਬੀਜ ਕਢਾ ਕੇ ਉਹਨੂੰ ਕਢਾ, ਕੱਢ ਉਹਨੂੰ
ਐ ਹਰਜੀਤ ਮਰਦੀ ਮਰਦੀ ਗੋਭੀ ਸਰੋਂ ਹੋ ਗਈ, ਦੇਖ ਲੈ।
ਲੈ ਵਧੀਆ ਹਾਂ
ਵਧੀਆ ਹੋਣੀ ਇਹ ਤੇਰੇ ਤੇਰਾ ਸਾਰ ਦੇਣੇ ਨੇ ਬਸ।
ਹਾਂ ਹਾਂ
ਤੁਰ ਕੇ ਕਹਾਣੀਆਂ ਦਾ ਸਰ ਦੇਣਾ।
ਕਹਾਣੀਆਂ ਕਹਾਣੀ ਜੋਗਾ ਹੀ ਕਰਿਆ ਤਾ ਆਪਾਂ ਨੇ।
ਸਾਰ ਦੇਣਾ ਤੇਰਾ।
ਹੂੰ ਗੰਨਾ ਵੀ ਫੁੱਟਿਆ ਐਨ ਵਧੀਆ ਵਿੱਚੋਂ।
ਹਾਂ ਵਧੀਆ ਕੱਟਿਆ ਬਾਜੀ
ਕੱਲ ਨੂੰ ਭਈਆ ਉਰੀ ਛੱਡਣਾ ਤੂੰ ਵੀ ਲੈ
ਹੂੰ
ਆ ਬਾਕੀ ਸਾਫ ਕਰਾ ਤੇ ਡੋਲ ਸਾਰੀ ਸਾਫ ਕਰਾ ਦੇ ਉਹਨੂੰ ਕਹ ਡੋਲ ਸਾਰੀ ਸਾਫ ਹੈ।
ਨਾ ਖੇਤ ਬਾਈ ਤੁਹਾਡੇ ਖੇਤ ਆ ਸਾਰਾ ਗਾਹ ਗਾਹ।
ਹੂੰ ਆ ਮੇਰੇ ਸਾਰੇ ਇੱਧਰ ਨੂੰ
ਇਹਦੇ
ਹਾਂ ਇਹਦੇ ਹੀ ਆ ਗੰਨਾ,
ਆਏ।
ਤੇਰੇ ਇਹਦੇ ਦਾ ਵੀ ਇੰਨਾ ਖਾਸਾ ਖੜਾ ਜਾਂ
ਇਹਦੇ ਕੋਲ ਖਾਸਾ ਖੜਾ ਹਲੇ।
ਅੱਛਾ
ਮੈਂ ਕਹਿੰਦਾ ਦੋ ਡੇਢ ਕਿੱਲੇ ਦਾ ਗੇਟ ਖੜਾ ਹੋਣਾ ਨਾ, ਵੱਧ ਖੜਾ ਇੱਥੇ ਕਿ ਉੱਧਰ ਵੀ ਹੈ?
ਵੱਧ ਖੜਾ। ਹਾਂ ਇੱਥੇ ਆ, ਉਹ ਪਿੱਛੇ ਨੂੰ ਵੀ ਖੜਾ।
ਬਸ ਉਹ ਚਲੇਗਾ ਪਰ ਉਹ ਅਮਨੇ ਦਾ ਸਹੀ
ਉਰੇ ਗੰਨਾ ਹੀ ਹੋ ਗਿਆ ਗਾਹਾਂ ਨੂੰ, ਗਾਹਾਂ ਨੂੰ ਉਰੇ ਗੰਨਾ ਹੀ ਸਾਰਾ।
ਗਾਹ ਨੂੰ ਸਾਰਾ ਗੰਨਾ ਹੀ ਆ,
ਉਹ ਵੀ ਗੰਨਾ ਹੋ ਗਿਆ, ਆਹ ਗੰਨਾ ਹੋ ਗਿਆ, ਉਹ ਸਾਰਾ ਗੰਨਾ ਹੋ ਗਿਆ ਉੱਧਰ।
ਉਹ ਪਿੱਛੇ ਗੰਨਾ ਕਰਤਾ।
ਗੰਨੇ ਹੀ ਗੰਨਾ ਸੂਰ ਲਿਆਉਂਗੇ ਉਰੇ।
ਹਾਂ ਤੋਰ ਲਿਆਉਂਗੇ ਹੁਣ
ਹਾਂ, ਗਾਹਾਂ ਨੂੰ ਪਚਾਸੀ ਦੀ ਪੜਾਈ ਪੂਰੀ ਹੋਣੀ ਆ।
ਨਾਲ ਸੂਰ ਆਉਂਗੇ ਇੱਥੇ ਪੂਰਾ।
ਇਹ ਵਾਰ ਇਹ ਵਾਰ ਵੀ ਸੂਰ ਤਾਂ ਆਇਆ ਵਾ, ਘੱਟ ਆਇਆ ਹਨਾ ਅੱਜ।
ਚੱਲ ਬੈਠੇ ਆ ਅਸੀਂ ਤਿੰਨੇ ਜਣੇ, ਅਸੀਂ ਬੈਠੇ ਤਿੰਨੇ ਜਣੇ, ਇੱਧਰ ਤੇ ਮੈਂ ਖੇਡਦੇ ਕਰਨੇ, ਇੱਧਰ ਤੇ ਇਹਨਾਂ ਨੇ ਖੇਡਦੇ।
ਵਾਹ,
ਇਹ ਵਾਰ ਘੱਟ ਆਇਆ ਵਾ ਆਇਆ ਹੈਗਾ।
ਪਰ ਇਸ ਉਹ ਜਿੰਨਾ ਸਾਲਾ ਫੇਰਾ ਤੋਰਾ ਤਾਂ ਨੁਕਸਾਨ ਨਹੀਂ ਕਰਿਆ ਸੂਰ ਨੇ ਹਨਾ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ।
ਜਿੰਨੀਆਂ ਪੈੜਾਂ ਦੇਖੀਆਂ ਨਾ ਉਹਦੇ ਸੂਰ ਦੀਆਂ, ਵਿੱਚ ਖਾਦਾ ਖੁੱਦਾ ਕੁਛ ਨਹੀਂ।
ਵਿੱਚ ਚੂਹਾ ਵੀ ਘੱਟ ਆ ਪਚਾਸੀ ਚ।
ਹੂੰ ਲਾਗਾ ਲਾਗਾ ਹੀ ਆ, ਵਿੱਚ ਨਹੀਂ ਹੈ, ਲਾਗਾ ਲਾਗਾ ਤੇ ਹੀ ਆ।
ਵਾਹ, ਲਾਗਾ ਲਾਗਾ ਹੀ ਆ, ਵਿੱਚ ਹੈ ਨਹੀਂ, ਵਿੱਚ ਨਹੀਂ ਹੈਗਾ ਸਾਲਾ। ਸਾਨੂੰ ਤਾਂ ਐਂ ਦਾ ਵੀ ਗਿਰ ਗਿਆ ਖਾ ਲੈਣਾ ਇਹ ਹੈ,
ਆਪਣੇ ਉਹ ਲਾਗਾ ਲਾਗਾ ਦੇ ਹੈਗਾ। ਉਹ ਪਿਛਲੇ ਚ ਮੇਰੇ ਵਾਲੇ ਚ ਹੈਗਾ ਲਾਗਾ ਲਾਗਾ ਦੇ।
ਲਾਗਾ ਹੀ ਹੈ, ਬੱਟਾਂ ਬੁੱਟਾਂ ਜਿਹਾ ਬਸ।
ਹਾਂ ਹਾਂਜੀ ਹਾਂ।
ਗੰਨਾ ਤਕੜਾ ਪਚਾਸੀ ਵੀ ਫਿਰ।
ਨਾ ਗੰਨਾ ਤਕੜਾ ਮੋਟਾ ਆਇਆ ਨਾ।
ਕਹਿੰਦਾ ਲੰਬਾ ਬਹੁਤ ਆ, ਇਹ ਤਾਂ ਗਿਰ ਗਿਆ ਸਾਲਾ।
ਹੂੰ ਇਹਦਾ ਗਿਰ ਗਿਆ, ਟੇਢਾ ਹੋ ਗਿਆ।
ਨਹੀਂ ਲੰਬਾ ਇਹਦੇ ਜਿੰਨਾ ਹੀ ਦਾ।
ਹੂੰ ਗੰਨਾ ਦਾ ਆਪਣੇ ਵਾਲਾ ਵੀ ਦੇਖ ਲਓ, ਐ ਬੂਟਿਆਂ ਦੇ ਬਰਾਬਰ ਹੀ ਖੜਾ, ਟੇਢਾ ਹੋਇਆ ਬਾਬੂ, ਬੂਟਿਆਂ ਦੇ ਬਰਾਬਰ ਆ।
ਹੋਰ
ਆਹ ਜਮੇ ਹੀ ਵਿਚ ਗਿਆ ਗੋੜਾ ਕਢਾਉਣਾ ਵਾਲੇ। ਮੈਂ ਪਚਾਸੀ ਆ।
ਪਚਾਸੀ ਹੈ ਇਹ।
ਮੇਰਾ ਡੈਡੀ ਕਹਿੰਦਾ ਚੱਲ ਕੱਲ ਨੂੰ ਆਪਾਂ ਹੀ ਲੱਗਦੇ ਆ ਤਿੰਨੇ ਜਣੇ।
ਉਹ ਭਈਆਂ ਨੇ ਨਾ ਹੋਲੀ ਨੂੰ ਇਹਨਾਂ ਨੇ ਸਾਰੇ, ਮੈਂ ਤਾਂ ਛੇ ਸੱਤ ਪਰਚੀਆਂ ਮਾਰ ਲਈਆਂ ਇਹਨਾਂ ਨੇ
ਹਾਂ ਅੱਛਾ।
ਅੱਗੇ ਪਿੱਛੇ ਕਰਤਾ ਕੰਮ, ਸਾਰੇ ਕੰਮ ਖਰਾਬ ਕਰ, ਸਾਰਾ ਕੰਮ ਅੱਗੇ ਪਿੱਛੇ ਕਰਤਾ।
ਆਹ ਲੱਦੇ ਹੋਲੀ ਦੇ ਬਾਅਦ ਇਹ ਹੈ। ਹੁਣ ਤੂੰ ਦੇਖ ਲੈ, ਹੋਲੀ ਦੇ ਬਾਅਦ ਪਹਿਲੀ ਪਰਚੀ ਭਰਨ ਲੱਗੇ, ਦਾਰੂ ਪੀ ਕੇ ਤਿੰਨ ਦਿਨ ਨਹੀਂ ਉੱਠ ਹੋਇਆ ਇਹਨਾਂ ਤੇ।
ਹੂੰ ਹੂੰ ਹਾਂ ਜੀ ਹਾਂ, ਉਹ ਤਾਂ ਹੀ ਅੱਗੇ ਪਿੱਛੇ ਪੈ ਗਿਆ ਨਾ।
ਹੋਰ ਨਹੀਂ ਦੋ ਪਰਚੀਆਂ ਰੋਜ਼ ਲੱਦ ਦਿੰਦੇ।
ਹਾਂ ਜੀ ਹਾਂ। ਮੇਰੇ ਵਾਲੇ ਤਾਂ ਆਇਓ ਨਹੀਂ ਅੱਜ।
ਫੇਰ
ਉਦਣ ਲੱਦ ਕੇ ਪਟਵਾਰੀ ਦਾ ਘੜਨਾ ਤਾਂ ਪਟਵਾਰੀ ਦਾ ਅੱਧਾ ਹੀ ਛੱਡ ਕੇ ਕਹਿੰਦਾ ਅਸੀਂ ਨੀ ਘੜਨਾ, ਗੰਨਾ ਹੀ ਨਹੀਂ ਪੂਰਾ ਹੁੰਦਾ।
ਹਾਂ
ਗੰਨਾ ਹੈਗਾ ਸਿੱਧਾ, ਇੱਕ ਗਲ ਗਿਆ ਉਹ ਜੰਮੇ।
ਸਹੀ ਗੱਲ ਹੈ। ਮੈਨੂੰ ਤਾਂ ਅੱਜ ਵੀ ਮੈਂ ਨਹੀਂ ਵੀ ਆ ਜੂੰਗਾ, ਪਰਸੋਂ ਆਏ
ਹੂੰ
ਗੰਨਾ ਦਾ ਵੀ ਗਿਰ ਗਿਆ ਖਾਸਾ, ਗੰਨਾ ਵੀ ਗਿਰ ਗਿਆ ਖਾਸਾ।
ਕੱਲ ਆਏ ਨਹੀਂ ਹੈ, ਗਿਰਿਆ ਗਿਆ ਫੜਦਾ ਨਹੀਂ ਬਾਈ, ਪਚਾਸੀ ਨਹੀਂ ਖੜਦਾ ਹੈਗਾ।
ਕੱਲ ਆਈ ਨੀ, ਪਰਸੋਂ ਆਏ ਵੇ ਤੇ।
ਪਰਸੋਂ ਆਏ ਉਹਦੇ ਕੱਲ ਆਏ ਨਹੀਂ।
ਹੂੰ
ਆਦੇ ਆ ਪਰਸੋਂ ਦੀ ਪਈਆਂ, ਪਰਸੋਂ ਦੇ ਆਗ ਦੇ ਲੈ ਕਿਹੋ ਜਿਹੇ ਹੋ ਗਏ।
ਹਾਂ ਹੋਰ
ਆਖ ਤਾਂ ਹੁਣ ਇੱਕ ਦੁਪਹਿਰਾ ਲੱਗਾ ਵਾ, ਸਤਿ ਸ੍ਰੀ ਅਕਾਲ ਹੈ।
ਆਹ ਇੰਨੀ ਕੇ ਫੰਡ ਲਾਈ ਤੇ ਇੱਥੇ ਤੱਕ।
ਆਹੋ ਪੰਜਾਹ ਭਰੀਆਂ ਘੜੀ ਦੀ ਇਹਨਾਂ ਨੇ ਕੱਲ ਪਰਸੋਂ, ਬਾਕੀ ਅੱਜ ਇਹ ਕਢਾਈ ਕਰੀ ਇਹਨਾਂ ਨੇ।
ਹਾਂ ਜੀ ਹਾਂ।
ਸਾਢੇ ਤਿੰਨ ਸੌ ਭਰੀ ਕਰ ਗਏ ਹੁਣ ਤਾਂ।
ਆ ਵਧੀਆ ਤੁਸੀਂ ਨਾਲ ਲੱਗਦੀ ਗਡਾਈ ਕਰਤੀ।
ਹੋਰ ਕੀ, ਕੱਲ ਨੂੰ ਫੇਰ ਵੜ ਜਾਣਾ ਇੱਥੇ ਹੀ।
ਚੰਗਾ ਫੁੱਟਿਆ ਗੰਨਾ ਤਾਂ
ਕਦੋਂ ਦਾ ਜੰਮਿਆ ਕਰਕੇ ਪੱਚਾ ਅਠਾਰਾਂ
ਹਾਂ ਜੀ। ਹਿੱਕ ਮਾਰੀ ਕੋਈ
ਆਹ ਜਗ੍ਹਾ ਫੁੱਟਿਆ ਗੰਨਾ,
ਹੈਂ।
ਹੈ,
ਚੰਗਾ ਫੁੱਟਿਆ ਗੰਨਾ ਵੀ।
ਲੈ ਲੈ ਇਹ ਤਾਂ ਕੁਛ ਵੀ ਨੀ, ਤੂੰ ਅਠਾਰਾਂ ਦੇਖ ਜਾ ਕੇ ਉੱਧਰ।
ਸਾਰਾ ਹੀ ਬਹੁਤ ਫੁੱਟਿਆ।
ਉਹ ਦੇਖੀ ਇੱਕ ਗੰਨਾ ਬਾਹਰ ਦਿਖਾ ਦੇ ਹੁਣੇ ਜਾ ਕੇ।
ਹਲੇ ਉਹ ਖੱਤੀ ਦੇਖੀ ਕਿਆ ਟੌਪ ਦੀ ਤਿਆਰ ਕਰੀ ਅਸੀਂ।
ਦੇਖ ਠਾਰਾ ਕਿਹੜਾ ਇੱਧਰ, ਠਾਰਾ ਕਿੱਧਰ
ਹਾਂ, ਉਹ ਉੱਥੇ ਆ ਦਿਖਾ ਕੇ ਲਿਆਵਾਂ।
ਉਹ ਦੇਖਿਆ ਜਾਏ।
ਸਾਹਮਣੇ ਖੇਤ ਵਾਲਾ
ਚਲੋ ਆਜੋ।
ਨਾ ਨਾ ਸਾਹਮਣੇ ਵਾਲਾ ਨਹੀਂ, ਇੱਧਰਲੀ ਸਾਈਡ ਆ ਜਿਹੜਾ।
ਆ, ਇਹਦੇ ਨਾਲ ਪਚਾਸੀ ਦੇ
ਹਾਂ
ਹਾਂ ਆ ਤਾਂ ਵੱਢ ਹੋਣਾ ਪਰਸੋਂ ਚੌਥੇ ਨੂੰ ਸਾਰੇ ਬੀਜ ਆ।
ਆ ਦੇਖ ਕਿੰਨੇ ਕਿੰਨਾ, ਆ ਦੇਖ ਗੰਨਾ ਕਿੰਨਾ ਨਿਕਲਦੇ ਆ। ਦੇਖ ਆ ਬਟ ਪਟਾਇਆ ਤਾਂ ਦੇਖ ਕਿੰਨਾ ਆ ਦੇਖ।
ਹਾਂ ਦੇਖ ਲੈ, ਮੈਂ ਕਿਹਾ ਦੇਖ ਇਹਨੂੰ, ਲੈ ਗੁੱਛਾ ਹੀ ਨਿਕਲਦੇ ਸਾਲੇ ਐ।
ਹਾਂ ਗੁੱਛਾ ਹੀ ਨਿਕਲਦਾ ਜਿਹਦੇ ਆ ਦੇਖ ਸਾਰੇ।
ਫਰਕ ਹੈ,
ਦੇਖ ਲੈ
ਹਾਂ ਦੇਖ ਆ
ਦੇਖ ਤਾਂ ਲੈ
ਇਹਦੀ ਫੋਟ ਜ਼ਿਆਦਾ ਪਚਾਨਵੇਂ ਨਾਲ ਇਹਦੀ।
ਹੂੰ ਨਾ ਅਠਾਰਾਂ ਕਾਮਯਾਬ ਆ ਜ਼ਿਆਦਾ,
ਹਾਂ
ਛੂ ਪਿਆ ਪੂਰਾ।
ਪਚਾਨਵੇਂ ਗੱਲ ਤੇ ਜ਼ਿਆਦਾ ਇਹ ਜ਼ਿਆਦਾ ਫੁੱਟਦਾ।
ਹੋਰ ਉਹ ਉਹਦੇ ਇਹਦੇ ਇਹਦੇ ਕਰਕੇ ਆ ਵੀ ਆਹ ਕੱਢਣਾ ਉਧਰ ਨੂੰ ਬੀਜ, ਉਹਦੇ ਕਰਕੇ ਆਹ ਵਾਲਾ ਖੇਤ ਨਹੀਂ ਬੀਜਿਆ ਸੀ ਜਿਹੜਾ ਉਹ ਕਰਾਇਆ ਤਾਂ।
ਹਾਂਜੀ ਹਾਂ। ਹੂੰ ਵਧੀਆ ਹੋ ਗਿਆ, ਆੜ ਕੁਆੜ ਚੱਕਿਆ ਗਿਆ, ਵਧੀਆ ਤੁਸੀਂ ਵਧੀਆ ਕਰਿਆ।
ਲੋਕ ਜੰਗਲ ਆ ਯਾਰ, ਉੱਥੇ ਜੰਗਲ ਬਹੁਤ ਆ।
ਨਹੀਂ ਬਾਬੇ ਨੂੰ ਲਾਓ ਕਦੇ।
ਉਧਰ ਬੀਜ ਤੱਕ ਬੀਜਣਾ ਹਲੇ, ਬੀਜਣਾ ਹਲੇ ਤੇ ਸਾਰਾ ਵੱਢ ਕੇ ਤਾਂ ਬੀਜੋਣਾ, ਵੱਢ ਕੇ ਤਾਂ ਬੀਜੋਣਾ।
ਹੈ ਬੀਜਣਾ ਇਹਦੇ ਕਰਕੇ ਨਹੀਂ ਬੀਜਿਆ, ਬੀਜ ਚਲੇ ਜਾਣੇ ਹੈ। ਆਹੋ ਫਿਰ ਆ ਗੰਨਾ ਇੱਧਰੋਂ ਨਿਕਲਣਾ ਇਹ ਆ ਵੀ ਵੱਢੋ ਨਾ, ਇਕੱਠੇ ਵੱਢੋ ਨਾ ਹੁਣ।
ਆ ਵੀ ਤੇਰਾ ਵੱਢ ਹੋਣਾ ਪਹਿਲਾਂ ਫਿਰ।
ਆ ਵੀ ਬੀਜ ਨੂੰ ਜਾਣਾ, ਆ ਵੀ ਬੀਜ ਨੂੰ ਜਾਣਾ। ਐ ਮੈਂ ਤਾਂ ਸੱਤ ਕੁਆਂਟਲ ਹੋ ਗਿਆ ਉਦੋਂ, ਦੇਖ ਲੈ ਤੂੰ।
ਹਾਂ ਹਾਂ
ਆਹ ਜਗ੍ਹਾ ਮੈਂ ਤਾਂ ਸੱਤ
ਇੰਨਾ ਕੁ
ਹਾਂ ਬਹੁਤ ਹੈ।
ਕੁਆਂਟਲ, ਆਹ ਇੰਨਾ
ਇੰਨਾ ਕੁ ਏਰੀਆ
ਹਾਂ
ਏਰੀਆ ਸੱਤ ਕੁਆਂਟਲ ਗੰਨਾ ਉੱਪਰ ਹੀ
ਵਾਧੂ ਆ।
ਵਜਨ ਦਿੰਦਾ ਯਾਰ ਗੰਨਾ ਪੂਰਾ।
ਲੈ ਗਏ ਤੇ
ਇਹ ਅਠਾਰਾਂ, ਮੈਂ ਕਿਹਾ ਅਠਾਰਾਂ ਹੈਗਾ ਤੁਹਾਡੇ ਕੋਲ ਬੀਜ ਜੋਗਾ?
ਉੱਪਰ ਹੀ ਲੈ ਗਏ ਤੇ ਸਾਰਾ। ਆਹ ਲਿਆ ਪਿਆ ਉਹਨਾਂ ਨੇ ਯਾਰ, ਲਿਆ ਪਿਆ
ਹੂੰ? ਜੇ ਨਾ ਵੱਢਿਆ ਫਿਰ ਮੈਂ ਵੱਢ ਲੂੰਗਾ।
ਕੋਈ ਨਾ ਜੇ ਬਾਰੀ ਦੇਖ ਲਈ। ਇਹ ਇੱਕ ਤਾਂ ਪੱਪੇ ਨੇ ਖੜਾਇਆ ਪਿਆ,
ਆ ਅਠਾਰਾਂ ਆਹੀ ਆ।
ਹੂੰ
ਇੱਕ ਨੱਬੇ ਕੁਆਂਟਲ ਹੋਰ ਨੇ ਖੜਾਇਆ ਪਿਆ।
ਅੱਛਾ,
ਉਹਨਾਂ ਨੇ ਆਉਣਾ ਪਰਸੋਂ ਨੇ, ਚੌਥੇ ਲੈਣ ਆਉਣਾ ਉਹਨਾਂ ਨੇ।
ਨਹੀਂ ਫਿਰ ਅਗਲੀ ਵਾਰ ਕਰ ਲਾਂਗੇ ਫਿਰ।
ਆਹੋ
ਇੱਧਰ ਬੀਜਣਾ ਮੈਂ ਸਕੂਲ ਵਾਲੇ ਨੇ ਨਾ।
ਠੀਕ ਆ।
ਦੇਖਦਾ ਸਾਲਾ ਕਿਆ ਫੁੱਟੇ ਟੌਪ ਦਾ।
ਹਾਂ ਆ ਜਿੱਥੇ ਫੁੱਟ ਤਾਂ ਪੰਜ ਪੰਜ ਫੁੱਟ ਨੇ ਇਕੱਠੇ ਹੀ। ਹਲੇ ਤਾਂ ਗੰਨਾ ਨਿਕਲਣਾ, ਹਲੇ ਪਾਣੀ ਲੱਗਣ ਦਾ ਤੂੰ ਦੇਖੀ।
ਬਾਪੂ ਆ ਟੋਏ ਜੇ ਭਰਾ ਉਹਦੇ।
ਕਿਹੜੇ ਆਹ
ਹਾਂ ਥੈਲੇ ਜੇ ਟੋਏ ਭਰਾ ਕੇ ਨਾ ਥੈਲੇ ਗੇਰ ਦੂੰਗੇ ਵਿੱਚ
ਇਹਨੂੰ ਟੋ ਟੋਆ ਭਰਾ ਕੋਲ ਹੈ ਚੰਗੀ ਤਰ੍ਹਾਂ। ਇੱਕ ਨਾ ਹਰਸ਼ ਵੀ ਹੋਰ ਕਰ ਆਹ ਨਾ ਨੱਕੇ ਨਾ ਦੂਏ ਤਰ੍ਹਾਂ ਪਲੇਟਾਂ ਲਾ ਕੇ ਨਾ ਉਹ ਕਰ ਦੇ ਥੱਲੇ ਨੂੰ ਢਾਲ ਢਾਲ ਕਰ ਦੇ।
ਐਵੇਂ। ਆਹੋ ਇਹ ਸਾਲਾ ਪਾਣੀ ਟੋਆ ਪੈਪ ਵੀ ਟੋਆ ਪਾਉਂਦਾ।
ਇਹ ਪੈਪ ਨਾ ਟੋਆ ਪਾਉਂਦੇ ਆ,
ਹੂੰ
ਇਹਨੂੰ ਢਾਲ ਕਰਾ ਦੋ।
ਹਾਂ ਇਹ ਤਾਂ ਥੈਲੇ ਛੱਡੇ ਮੈਂ ਥੈਲੇ ਥਲੇ ਵਿੱਚ ਯਾਰ, ਥੈਲੇ
ਉਹ ਦੇਖ ਲੈ ਖੱਤੀ ਜੀ
ਉਹਦਾ ਵਿੱਚੇ ਲੰਘ ਜਾਂਦੇ ਜੀ।
ਵਿੱਚ ਯਾਰ।
ਉਹ ਖੱਤੀ ਜੀ ਦੀ ਜ਼ਿੰਦਗੀ ਬਣਾਤੀ।
ਉਹ ਫਿਰ ਪਾਣੀ ਹੇਠਾਂ ਵੜੀ ਜਾਂਦਾ
ਹਾਂ ਨਾ ਵਧੀਆ ਆਲ
ਹਾਂ
ਤਾਂ ਹੁੰਦਾ।
ਕੁਆਰ ਚੱਕਿਆ ਗਿਆ ਯਾਰ।
ਹਾਂ ਖੱਤੀ ਦੀ ਜ਼ਿੰਦਗੀ ਜੀ ਬਣਾਤੀ ਉਹ ਦੇਖ ਉਧਰ ਕਾਪੀ ਦੇ ਨਾਲ ਸਾਲੀ ਮੈਂ ਸੈੱਟ।
ਹੋਰ ਹੂੰ
ਆ ਕਹੀ ਹੁਣ ਚੱਕੀ ਆ ਤਾਂ ਗੰਨੇ ਦੇ ਪਾਣੀ ਆ ਉੱਥੀ ਨੱਕੇ ਕੋਲੇ ਪਈ ਦੀ ਲੈ, ਉਰੀ ਉਰੀ ਸਿੱਟੀ ਦੀ ਹੁਣ ਕੱਢ ਨਿਕਲ ਗੰਨੇ ਬਾਦ।
ਉਰੀ ਕੱਲੂ ਮੋਟਰ ਚਲਾ ਦੇ ਇਹਨੂੰ। ਆਹ ਪੱਤੀ ਵੀ ਫੂਕ ਦੇ ਨਹੀਂ ਇਕੱਠੀ ਕਰਕੇ, ਉਹ ਵੀ ਫੂਕ ਦੇ।
ਹੂੰ ਹੂੰ
ਆਹ ਗੰਨੇ ਨੂੰ ਮੋਟਰ ਚਲਾ ਦੇ।
ਹੋਰ
ਇਹਨੂੰ
ਹਾਂ ਹਲੇ ਚਾਰ ਦਿਨ ਤੱਕ ਪਰਚੀ ਛਿੱਲਣੀ ਇਹਨਾਂ ਨੇ ਦੁਬਾਰੇ।
ਫੇਰ ਫਿਰ ਉਹਨੂੰ ਵੀ ਲਾ ਦਿੰਦੇ ਉੱਪਰਲੇ ਨੂੰ ਵੀ।
ਬਸ ਸਾਰੇ ਨੂੰ ਲਾ ਦੇ, ਬੀਜ ਵਾਲੇ ਨੂੰ ਵੀ ਲਾ ਦੇ, ਤਾਂ ਦੂਏ ਦਿਨ ਸੁੱਕ ਜਾਣਾ, ਰੇਤਾ ਤਾਂ ਹੈਗਾ ਏ।
ਠੀਕ ਨੀ? ਆਹੋ ਇਹਨੂੰ ਵੀ ਭਰਦੇ ਥੇ ਗਏ, ਇਹਨੂੰ ਕਿਤੇ ਛੱਡਣਾ, ਫੂਕ ਕੇ ਨੂੰ ਵੀ ਭਰਦੇ ਨਾਲੇ।
ਆ ਜਾ ਹੋਰ ਕੀ,
ਭਰ ਦੇ।
ਦੂਏ ਦਿਨ ਤਾਂ ਬੱਤ ਆ ਜਾਂਦਾ।
ਇਹਦਾ ਬੱਤ ਆ ਜਾਣੇ ਛੇਤੀ।
ਵਾਹ ਤਾਂ ਹੁਣ ਦੇਖ ਪਿਆ ਤੇ ਭਈਆਂ ਨੇ ਪਾਣੀ ਨੂੰ ਮੋਟਰ ਚਲਾਈ ਐ। ਲੈ ਚੱਪਲ ਪਾ ਕੇ ਘੁੰਮਦਾ ਚਾਹੇ ਲੈ ਲੈ ਚੱਲ ਲਈ ਉਰੇ ਹੈ ਚੱਲ ਲਈ ਹੈ।
ਹਾਂ ਉਹ ਚੱਲ ਹੁਣ ਤਾਂ ਕਿਹੜਾ ਬਹੁਤਾ ਦੂਰ ਹੈ ਯਾਰ, ਮੈਂ ਲੈ ਆਉਂਗਾ ਟਰੈਕਟਰ ਆਪਣੇ ਵਾਲਾ।
ਹਾਂ ਹਾਂ
ਇੱਥੇ ਤੇ ਮੈਂ ਲੈ ਆਉਂਗਾ ਜੇ ਟੋਜਨ ਪਾਉਣਾ ਪੈ ਗਿਆ।
ਆਹੋ ਹੈ ਥੋੜੇ ਖੱਡਾਂ ਚਾਹੇ ਇੱਕ ਬੱਟ ਕੋਲੇ ਊਂ ਖੱਡ ਨਹੀਂ ਹੈਗੀ।
ਨਾਲੇ ਦੋਨੇ ਝੋਟੇ ਪਾ ਲਾਂਗੇ। ਹੋਰ ਬਾਈ ਬਰਾਬਰ ਦੇ ਬਰਾਬਰ ਦੇ ਹੀ ਪਾ ਲਾਂਗੇ।
ਬਰਾਬਰ ਦੀ ਬਰਾਬਰ ਦੀ ਭਾਈ ਭਾਈ
ਬਾਹੂਬਲੀ ਹੈ।
ਹਾਂ
ਨਹੀਂ ਯਾਰ ਸਾਲਾ ਸਾਰਾ ਗੰਨਾ ਅੱਜ ਰਿਕਾਰਡ ਵਾਲਾ ਫੁੱਟ
ਨਾਠੀ ਲਾਈਟ ਵੀ ਚੱਲਦੀ ਹਲੇ, ਹੁਣ ਭੱਜੀ ਐ।
ਨਾ ਭੱਜ ਗਈ। ਹਾਂ ਜੀ ਹੁਣੇ ਭੱਜੀ ਆ।
ਮੰਡਵਾ ਵੀ ਪੁੱਛਣਾ ਮੈਂ ਸਾਲੀ, ਮੰਡਵਾ ਵੀ ਚੱਲਦੀ ਆ ਮੇਰੇ, ਦੋ ਚੱਲਦੀਆਂ ਤੀਆਂ।
ਅੱਛਾ
ਭਾਰਤੀ ਬਸ ਉੱਥੇ ਰਹਿ ਗਈ ਅੱਗੇ ਇੱਕ ਪੱਟ ਰਹਿ ਗਈ ਭਰਨੇ ਨੂੰ, ਦੋ ਹੀ ਮੋਟਰਾਂ ਨੇ ਨੌ ਕਿੱਲੇ ਡੱਕ ਤੇ।
ਆ ਨਾ ਗੰਨਾ ਤਾਂ
ਅੱਜ ਰਾਤ ਰਾਤ ਸਾਰੀ ਉਹ ਭਰ ਜਾਣੀ ਯਾਰ। ਕੰਮ ਵਿਹਲੇ ਪਾਣੀ ਤੇ ਤਾਂ ਵਿੱਚ ਬੰਦੇ ਕਹੀ ਜਾਂਦੇ ਆ ਪਾਣੀ ਖਰਾਬ ਕਰੂਗਾ, ਹੁਣ ਖਰਾਬ ਕਰੂਗਾ ਇਹਨੇ ਸੋਕੋ ਮੈਂ ਪੱਕ ਜਾਣਾ ਨਹੀਂ ਵਾਂ
ਮੇਰੀ ਐ ਸਲਾਹ ਬਣਦੀ ਵੀ
ਹੂੰ
ਹੈ ਕਿ ਨਹੀਂ? ਹਜੇ ਤਾਂ ਟਾਈਮ ਹੈਗਾ ਇਹ,
ਕੱਖ ਵੀ ਸਪਰੇਅ ਕਰਾਂ।
ਤਾਂ ਬਹੁਤ ਟਾਈਮ ਆ ਉਹਦਾ। ਤੂੰ ਧੁੱਪਾਂ
ਜਦ ਪੋਹਾ ਜਿਹਾ ਚੱਲਦਾ ਨਾ, ਪੋਹਾ ਹੁੰਦਾ
ਸਿਆੜ ਸਿਆੜੇ।
ਧੁੱਪਾਂ ਕਿਹੜਾ ਸਾਰੀ ਪੈਂਦੀ ਸਭ ਘੁੰਮਣਾ ਹੱਟ
ਹੋਰ
ਪਾਣੀ ਲਾ ਕੇ ਗਿੱਲੇ ਗਿੱਲੇ।
ਹਾਂ ਬੂਟੇ ਆ ਨਾ ਵਿੱਚ ਫਿਰ
ਗੈਰੀ ਗਾਲੇ ਖਾਈ ਜਾਂਦੀ ਆ ਪਾਣੀ।
ਹੂੰ
ਪੋਹੇ ਨੂੰ ਜ਼ਿਆਦਾ ਖਰਾਬ ਹੁੰਦਾ ਜਾਂ ਜ਼ਿਆਦਾ ਪੋਹੇ ਨੂੰ।
ਬੂਟਿਆਂ ਕਰਕੇ ਫਿਰ ਹੁਣ ਵੀ ਵਧੀਆ ਰਹੂਗਾ।
ਇਹ ਦਸ ਦਿਨ ਪਹਿਲੇ ਪਾਣੀ ਕੁਝ ਨਹੀਂ ਕਹਿੰਦਾ ਇਹਨੂੰ ਕਣਕ ਨੂੰ, ਇਹਦੇ ਬਾਅਦ ਖਰਾਬ ਕਰੂਗਾ।
ਆਏ ਹਰਸ਼ ਵੀਰਾ ਕਣਕ ਦੇਖ ਕੇ
ਹਾਂ ਹਾਲ ਠੀਕ ਹੈ।
ਹੈਗਾ ਟਾਈਮ ਹਲੇ।
ਹੂੰ ਹਾਂ
ਆ ਜੀ ਐਂ ਕਿਹੜਾ ਦੇ ਦੇਣਾ ਆਪਾਂ ਨੇ, ਐਂ ਨੂੰ ਕਿਹੜਾ ਦੇ ਲੈਣਾ।
ਹੈ
ਉਹ ਖੱਤੀ ਜੀ ਵੀ ਦੇਖ ਆਈ ਵੀ ਜੰਮੀ ਕਿ ਨਹੀਂ।
ਚੱਲ ਭਾਈ ਦਿਖਾਈ ਯਾਰ।
ਆਹ ਖੱਤੀ ਦੇ ਖਾਸਾ ਗੰਨਾ ਨਿਕਲਿਆ ਤੇਰਾ।
ਉਹ ਫੱਟਾ ਚੱਕ ਲੈ ਗਿਆ।
ਖੱਤੀ ਚ ਥਾਲੀ ਚ ਦੋ ਸੌ ਕੁਆਂਟਲ ਗੰਨਾ ਹੋ ਗਿਆ।
ਹਾਂ ਮੈਂ ਉਹੀ ਕਹਿੰਦਾ।
ਉਹ ਖੱਤੀ ਜੀ ਮੈਂ ਦੋ ਸੌ ਕੁਆਂਟਲ ਗੰਨਾ ਹੋ ਗਿਆ ਉਹਦੇ ਚ।
ਹਾਂ ਉਹ ਦੋ ਸੌ ਹੋ ਗਿਆ। ਤੂੰ ਗੰਨਾ ਦੇਖ ਕਿੰਨਾ ਫੁੱਟਦਾ ਅਠਾਰਾਂ। ਹਾਂ
ਆ ਦੇ ਕਿਵੇਂ ਫੜਦਾ
ਹੋਰ
ਆ ਦੇਖ ਆ ਦੇਖ ਪੰਜ ਪੰਜ ਨਿਕਲਦੇ ਨੇ ਆ ਦੇਖ ਆ ਦੇ ਪੰਜ ਪੰਜ ਨਿਕਲਦੇ।
ਹੈ ਸਾਲਾ ਗਾਲੇ ਸਾਲਾ ਗਾਹਾਂ ਨੂੰ ਰਿਕਾਰਡ ਤੋੜੂਗੇ ਦੇਖੀ ਤੂੰ।
ਜੱਗੇ ਤੂੰ ਕਹਿੰਦਾ ਪਚਾਨਵੇਂ ਜ਼ਿਆਦਾ ਫੁੱਟਦਾ, ਤੇਰੇ ਅਠਾਰਾਂ ਜ਼ਿਆਦਾ ਫੁੱਟਦਾ। ਆ ਦੇਖ ਉਰੇ
ਹਲਦਾ ਉਹ ਬਾਪੂ ਵੱਢ ਵੀ ਲੇਟ ਹੋਇਆ ਇਹ, ਟਾਈਮ ਵੀ ਕਿਹੜਾ ਆ ਗਿਆ,
ਸੂਇਆ ਵੱਧ ਹੈ ਮੈਂ ਸੂਇਆ ਬਹੁਤ
ਹੈ, ਦੇਖ ਤਾਂ ਸਹੀ ਤੂੰ।
ਟਾਈਮ ਵੀ ਦੇਖ ਲਓ ਕਿਹੜਾ ਹੋ ਗਿਆ,
ਬਹੁਤ ਸੂਇਆ ਪਿਆ ਤਾਂ ਦੇਖਦੇ ਜਿਹੜੇ ਆਹ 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 ਗੰਨਾ ਲੈ ਦੇ ਹੈ।
ਲੈ ਦੇਖ ਦੇਖ ਤਾਂ ਜਿਹੜਾ ਹੁਣ ਨੂੰ ਫੁੱਟਦਾ ਦੇਖ ਲੈ, ਰਿਕਾਰਡ ਹੈ ਫੁੱਟਣੇ ਦਾ ਤਾਂ।
ਆ ਵੀ ਦੇਖ ਲੈ ਇੱਧਰ, ਆਹ ਦੇਖ ਮਾਂ, ਆਹ ਦੇਖ ਇਹਦੇ ਬਰਾਬਰ ਦੀ ਖੱਤੀ ਜੀ ਉਰੇ ਇਹਦੇ ਆਹਾ ਇੱਥੇ ਸਾਰੀ ਉਹ ਮਿੱਟੀ ਸਾਲੀ ਇੱਧਰ ਪੈ ਗਈ ਖੁੰਝੇ ਜੇ।
ਦੇਖ ਤਾਂ ਕਿੰਨੀ
ਮੈਂ ਕਿੰਨਾ ਫਰਕ ਪੈ ਗਿਆ ਦੇਖ ਲੈ, ਡੇਢ ਫੁੱਟ ਦਾ ਫਰਕ ਪੈ ਗਿਆ।
ਦੋ ਦੋ ਤੋਂ ਢਾਈ ਢਾਈ ਫੁੱਟ, ਤਿੰਨ ਫੁੱਟ ਬਹੁਤ ਬਹੁਤ ਉੱਚਾ ਹੱਥ ਲਾ ਕੇ ਦੇਖ,
ਦੋ ਫੁੱਟ ਆ, ਡੇਢ ਫੁੱਟ ਆ।
ਬਰਾਬਰ ਆਉਣਾ ਇਹਨੇ।
ਹਾਂ ਬਰਾਬਰ ਪੱਧਰੀ
ਉਹ ਉਹਦਾ ਕਿੰਨਾ ਨਹੀਂ ਮੁੱਲ, ਢਾਈ ਤਿੰਨ ਦੇ ਗੇੜ ਚ ਹੋਣਾ ਮੈਂ ਕਹਿੰਦਾ।
ਖੁੰਝੇ ਆ ਬਸ, ਉਹ ਖੁੰਝਾ ਉੱਚਾ ਹੈ, ਉਹ ਉੱਤੇ ਫਾਲੇ ਤੇ ਲੱਗਦੇ ਨਾਲ ਕਰਾ ਉਹ ਭਈਏ ਤੇ ਘਰਾਉਂਗਾ ਵਿੱਚ ਨੂੰ ਡੋਲ ਪਰੇ ਰਖਾ ਦੇਣੀ ਇੱਕ ਪਾਸੇ। ਗੰਨਾ ਬੀਜਣਾ ਹੈ ਜੀ ਵੀ ਉਹ ਖੜਾ ਹੈ ਵਾ ਪਚਾਨਵੇਂ ਇੱਧਰਲੀ ਸਾਈਡ ਦੋ ਸਿਆੜ।
ਲਾ ਲਿਆ ਹੁਣ ਬੰਦੇ ਕੋਲ ਤਾਂ ਦੋ ਟਰੈਕਟਰ ਚਾਹੀਦੇ ਆ ਲਾਜ਼ਮੀ। ਇੱਕ ਹੁਣ ਜੇ ਉੱਥੇ ਖੜਾ ਸਾਡਾ ਦੂਏ ਨਾਲ ਭਰਾ ਕੇ ਤਾਂ ਦੂਈ ਟਰਾਲੀ ਲੈ ਜਾਓ।
ਆਹ ਸਾਲਾ ਗੰਨਾ ਦੇ ਲੈ ਹੁਣ ਪਰਚੀ ਛਿੱਲੀ ਆ ਬਾਈ, ਆਹ ਸਾਰੀ ਜੰਮਿਆ ਆ ਅਠਾਰਾਂ ਇੱਧਰ ਵੀ ਸਾਰੀ ਜੰਮਿਆ ਆ।
ਹੂੰ ਹੋਰ ਇਹ ਤੇ ਗੰਨਾ ਤੇਰਾ ਦੁਬਾਰਾ ਦੇਖੀ ਕਿੰਨਾ ਫੁੱਟਣਾ।
ਹਾਂ ਲੈ ਆ ਵੀ ਗੱਗੇ ਜੰਮਣ ਲੱਗ ਗਿਆ ਉਹ ਗੰਨਾ ਫੁੱਟਣ।
ਆ ਦੇਖ ਆ ਦੇਖ ਆ ਜੰਮ ਆਇਆ ਦੁਬਾਰਾ। ਆ ਦੇਖ ਆ ਦੇਖ ਫੁੱਟਣ ਲੱਗ ਗਿਆ ਦੁਬਾਰਾ।
ਲੈ ਸਾਰੀ ਵੜਤੀ ਕਿਸਮ ਦੀ
ਗੰਨਾ ਸਾਰੀ ਲੋਟ ਆ ਬਾਈ। ਇਹਨੂੰ ਪਾਣੀ ਲਾ ਕੇ ਨਾ ਬੋਲੇ ਨੂੰ ਫੇਰ ਛੱਡ ਦੇ ਉਰੀ, ਫੇਰ ਇੱਕ ਵਾਰ ਕੋਹਲੀ ਸਾਰੇ ਚ ਘੁਮਾ ਦੇਣੀ ਆਪਾਂ ਨੇ ਜਿੰਨਾ ਜਿੰਨਾ ਹੋਇਆ ਹੋਇਆ।
ਹੈ। ਜਿਹੜਾ ਗੰਨਾ ਹੁਣ ਵੱਢ ਹੁੰਦਾ ਨਾ, ਹੁਣ ਜ਼ਿਆਦਾ ਫੁੱਟਣਾ।
ਹਾਂ ਪਚਾਸੀ ਯਾਰ ਅਠਾਰਾਂ ਦੇਖੋ, ਪਚਾਸੀ ਤਾਂ ਹੀ ਲੇਟ ਵੱਢਿਆ ਮੈਂ। ਹੁਣ ਪਚਾਸੀ ਦੇਖੋ ਜੀ ਫੁੱਟਣਾ ਹੁਣ ਪਚਾਸੀ।
ਸਭ ਤੋਂ ਵੱਧ ਗੰਨਾ ਹੁਣ ਫੁੱਟਣਾ। ਗਰਮੈਸ਼ ਹੋ ਗਈ। ਕੁੰਗੀ ਹੈਗੀ ਆ ਤੇਰੇ ਭਾਈ ਹੈ?
ਮੈਂ ਦੱਸ ਕਰਦੇ ਮੈਨੇ ਮੂੰਗੀ ਦਾ ਫਰਕ ਪਾ ਦੇਣਾ ਬਹੁਤ। ਹਾਂ
ਹੈਗੀ ਆ ਕੁੰਗੀ ਤੇ ਥੱਲੇ ਦੇਖ
ਸਪਰੇਅ ਕਰ ਦੇ। ਹਟ ਗਈ ਪੈ ਲਈ, ਹਟ ਗਈ ਹਟ ਗਈ ਪੈ ਗਈ
ਸਪਰੇਅ ਕਰਾ ਦਿੰਦੇ ਪੈ ਗਈ ਪੈ ਕੇ ਹਟ ਲਈ ਹੈਗੀ ਆਉਂ ਤਾਂ ਕਰਾ ਦਿੰਦੇ ਆ।
ਹੈਗੀ ਆ, ਕਰਾ ਦੇ ਸਹੀ ਪਾਣੀ ਲਾ ਤਾ
ਕਾਹਨੂੰ ਕਿਆ ਸਾਲੇ ਕਿਆ ਫਰਕ ਪੈਣ ਲੱਗਿਆ ਸੀ, ਉਸ 'ਚ ਚਾਰ ਚਾਰ ਪੰਪ ਲੱਗਣੇ ਆ।
ਹੋਰ ਕੀ ਫਾਇਦਾ ਹੀ ਆ ਉਹਦਾ, ਨੁਕਸਾਨ ਨਹੀਂ।
ਹਾਂ ਯਾਰ ਨੁਕਸਾਨ ਨਹੀਂ ਹੈਗਾ।
ਹਾਂ ਫਾਇਦਾ ਹੀ ਦਊਗੀ।
ਹਾਂ
ਕਰਾ ਦੇ ਕਰਾ ਦੇ।
ਹਾਂ
ਹੋਰ ਕੀ ਕਣਕ ਵਧੀਆ ਨਿਕਲ ਨਿਕਲੇ।
ਹੂੰ
ਚੱਲ ਗੰਨਾ ਵੀ ਹੋ ਜਾਣਾ, ਬੂਟੇ ਵੀ ਹੋ ਜਾਣੇ।
ਸਾਰੇ ਬੂਟੇ ਹੋ ਗਏ ਰੁੱਤ ਨਾ, ਉਹ ਖੇਤ ਛੁੱਟਾ।
ਹਾਂ ਜੀ ਹਾਂ ਬਸ ਉਹ ਖੇਤ ਥੱਲੇ ਵਾਲਾ ਛੱਡਿਆ ਥੋੜਾ ਤੁਹਾਡੇ ਬਰਾਬਰ।
ਹਾਂ ਆ ਤਾਂ ਕੁੰਗੀ ਆ, ਕੁੰਗੀ ਦੇ ਝਟਕਾ ਲਾਇਆ ਬਾਪੂ ਦਾ।
ਪਰਾਂ ਲਾ ਦੇ ਬਸ। ਉਹ ਗਾਹਾਂ ਲਾ ਦਿੰਦੇ।
ਆ ਵੀ ਕਰਨਾ।
ਮੈਂ ਤੈਨੂੰ ਕਹਿੰਦਾ ਵੀ ਇੱਧਰ ਜ਼ਮੀਨ ਦਵਾ,
ਹੈ।
ਮੈਨੂੰ ਕਹਿੰਦਾ ਮੈਂ ਜ਼ਮੀਨ ਦੇ ਤਾਂ ਦਵਾ ਦਸ ਕਿੱਲੇ, ਮੈਂ ਮੈਂ ਤੈਨੂੰ ਕਹਿਣ ਲੱਗਾ ਤਾਂ ਮੈਨੂੰ ਦਵਾ ਦੇ।
ਇੱਕ ਦੂਜੇ ਨੂੰ ਕਹੀ ਜਾ।
ਆਪਣੇ ਤਾਂ ਜ਼ਮੀਨ ਨਹੀਂ ਮਿਲਣੀ ਮੈਨੂੰ ਲੱਗਦਾ, ਉਰੇ ਬੂਟੇ ਹੀ ਲੱਗਾ ਸਾਰੀ ਚ।
ਹੋਰ ਨਾ ਆਵੇ ਤੇ ਦੇਖ ਲਓ ਦਰਿਆ 'ਚ
ਆਹੋ,
ਬਹੁਤ ਹੈ ਉੱਥੇ ਤਾਂ।
ਉੱਥੇ ਸਾਲਾ ਪੰਗਾ ਜ਼ਿਆਦਾ, ਜ਼ਮੀਨ ਜ਼ਿਆਦਾ।
ਫਿਰ ਐਂ ਕਰ ਲੈਂਦੇ ਆ, ਸਾਂਝੀ ਲੈ ਲੈਂਦੇ ਆ ਫਿਰ ਦੋਹੇ ਜਣੇ ਬੈਠੇ ਤਾਂ ਰਿਹਾ ਕਰੂੰਗੇ ਉੱਥੇ।
ਬਵੰਜਾ ਕੀ ਬਵੰਜਾ ਕਿੱਲੇ ਆ।
ਆਹੋ, ਫਿਰ ਫਿਰ ਤਾਂ ਕਿਆ ਇੱਥੇ ਬਾਪੂ ਰਾਂ ਨਾਲ ਸਾਂਭੀ ਜਾਣੀ, ਉੱਥੇ ਆਪਾਂ ਕਰੀ ਜਾਇਆ ਕਰੂੰਗੇ।
ਦੇਖੂਗੇ
ਤੇ ਬਾਕੀ ਆ ਜਾਓ, ਆ ਜਾ ਆ ਜਾ ਨੇੜੇ ਨੂੰ ਆ ਜਾ, ਕੁੜੀ ਤੇ ਬੋਲਦੀ ਹੈ।
ਨੇੜੇ ਹੀ ਆ।
ਬਾਕੀ ਬਾਈ ਇਹਨੇ ਵੀ ਬਾਈ ਨੇ ਚੈਨਲ ਬਣਾਇਆ ਹੋਇਆ ਏ, ਭਾਊਵਾਲ ਪਿੰਡ ਹੈ ਇਹਦਾ, ਰਾਜੀ ਬਾਈ ਵਾਲਾ ਪਿੰਡ। ਤੇ ਕਮਲ ਰੰਧਾਵਾ ਨਾ
ਕਮਲ ਰੰਧਾਵਾ ਬਲੌਕਸ ਪਚੱਤਰ ਪੰਤਾਲੀ।
ਪਝੱਤਰ ਪੰਤਾਲੀ, ਇਹ ਵੀ ਬਾਈ ਖੇਤੀ ਕਰਦਾ ਮੁੰਡਾ, ਤੇ ਇਹਦੇ ਵੀ ਬਲੌਗਾਂ ਨੂੰ ਪਿਆਰ ਦਿਓ ਜਿਵੇਂ ਤੁਸੀਂ ਆਪਣੇ ਬਲੌਗਾਂ ਨੂੰ ਪਿਆਰ ਦਿੰਦੇ ਆ, ਤੇ ਵੱਧ ਤੋਂ
ਪਝੱਤਰ ਪੰਤਾਲੀ। ਠੀਕ ਹੈ।
ਹਾਂਜੀ ਹਾਂ, ਹਾਂ ਜੀ ਹਾਂ,
ਵੱਧ ਬਾਈ ਸਪੋਰਟ ਕਰਿਓ। ਇੱਥੇ ਹੁੰਦਾ ਇਹਦੀ ਜ਼ਮੀਨਾਂ ਨਾਲ ਆਪਣੇ
ਹੁਣ ਘੁੰਮੀ ਜਾਂਦੇ ਆ।
ਹਾਂ, ਇਹਦੀ ਜ਼ਮੀਨ ਆ ਗਈ, ਉਹ ਲੱਗ ਜਾਂਦੀ ਆ ਪਿੰਡ ਨੂੰ ਪਰਾਂ। ਕਿੰਨਾ ਕੁ ਟਾਈਮ, ਘੰਟਾ ਡੇਢ ਘੰਟਾ ਲਾਉਂਗੇ ਹਲੇ ਹੋਰ ਇਹ।
ਨਹੀਂ, ਵੱਧ ਲੱਗੂਗਾ,
ਹਾਂ ਆਰਾਮ ਨਾਲ ਲੱਗ ਜਾਣਾ, ਲੱਗ ਜਾਣਾ
ਹਾਂ
ਵੱਧ ਲੱਗ ਜਾਣਾ।
ਘੰਟਾ।
ਨਹੀਂ ਭਰੀ ਦਾ ਦੇ ਕਿਹੜੇ ਸਾਲ ਜਾਂਦੀ ਆ।
ਆ ਬੰਦੇ ਵੀ ਜ਼ਿਆਦਾ ਭਾਈ,
ਹਾਂ ਇੱਕ
ਆ ਥੱਬੇ ਦਾ ਦੇਖ ਲਓ ਕਿੰਨੇ ਲੱਗੇ।
ਆ ਬੰਦੇ ਵੀ ਜ਼ਿਆਦਾ ਅੱਜ।
ਦੋ ਤਿੰਨ ਚਾਰ ਪੰਜ ਬੰਦੇ ਲੱਦਣੇ ਵਾਲੇ ਆ।
ਹਾਂ ਜੀ ਹਾਂ,
ਆਹ ਸਿੱਧਾ ਗਿਆ ਮੈਨੂੰ, ਆ ਸਿੱਧਾ ਹੋ ਕੇ ਢਾਈ ਸੌ ਕੁਆਂਟਲ ਗੰਨਾ ਆਰਾਮ ਨਾਲ ਹੋਣਾ।
ਕਿਆ ਕਹਿੰਦੇ ਕੱਲ ਨੂੰ?
ਆਹ ਫਾਂਟ ਸਿੱਧੀ ਡੇਢ ਸੌ ਕੁਆਂਟਲ ਦਾ ਹੋ ਗਿਆ ਇਹ, ਡੇਢ ਸੌ ਦੇ ਉੱਪਰ ਹੋ ਜਾਣਾ ਇਹ।
ਹਾਂ
ਭਾਜੀ ਭਾਰੀ ਗੰਨਾ ਵੀ ਵਜਨ ਵਾਲਾ ਹੈ, ਪਚਾਸੀ ਨੇ ਸਾਲੇ ਨੇ ਵਜਨ ਬਹੁਤ ਦੇਣਾ।
ਵਧੀਆ ਸਿੱਧਾ ਜਿਹਾ ਵਾਢਾ ਕਰਾ ਕੇ ਇਹਨੂੰ ਇਹਨੂੰ ਗੁੱਡਣ ਲਾਈ ਇਹਨੂੰ।
ਹਾਂ ਇਹ ਜਿੰਨਾ ਹੋ ਗਿਆ ਇਹਨੂੰ ਫੁੱਟਾ ਦੇਣਾ ਜਗਨਾਥ ਨੂੰ।
ਇਹਨੂੰ ਪਾਣੀ ਲਾ ਕੇ ਇਹਨੂੰ ਗੁੱਡਾ ਦੂੰਗੇ ਤੇ ਪਾਣੀ ਤੇ ਪਹਿਲਾਂ ਹੀ ਲਾ ਦੀ, ਪਾਣੀ ਉੱਪਰ ਸਟਾਰਟ ਕਰ ਦੂੰਗੇ।
ਕੱਲ ਨੂੰ ਇਹਨਾਂ ਤੋਂ ਬਣਾਈ ਉਹ ਸਾਲ ਵਾਲਾ ਵੀ ਸਿੱਧਾ ਰਹੇ ਵਾਢਾ। ਪਰ ਇਹ ਵੀ ਸੌ ਗੰਨੀਆਂ ਦੋ ਪਾਤੀਆਂ ਖੜੀਆਂ ਇਹਦੇ ਚ, ਚਾਰ ਸੌ ਕੁਇੰਟਲ ਗੰਨਾ ਆਰਾਮ ਨਾਲ ਹੋ ਜਾਣਾ।
ਹੋਰ ਚਾਰ ਸੌ ਤਾਂ ਆਰਾਮ ਨਾਲ ਹੈ, ਬੱਚੇ ਹੋਊਗਾ, ਘੱਟ ਨਹੀਂ ਹੈਗਾ।
ਹਾਂ ਇਹ ਵੀ ਹੋਲੀ ਦੇ ਬਾਅਦ ਹੁਣੀ ਉੱਠੇ ਆ।
ਚਾਰ ਸੌ ਤੇ ਥੋੜਾ ਜਿਹਾ ਉੱਪਰ ਹੋਊਗਾ।
ਹਾਂ, ਉੱਪਰ ਹੋਊਗਾ,
ਖਾਸੀ ਖੜੀ ਬਾਈ ਜਗ੍ਹਾ
ਹਾਂ ਜਗ੍ਹਾ ਖਾਸੀ ਹੈ ਨਾ।
ਜਗ੍ਹਾ ਬਹੁਤ ਖੜੀ ਹੈ। ਜਾਂ ਬੂਟੇ ਸਾਰੇ ਫੁੱਟ ਆਏ ਨਾ ਹੁਣ, ਸਾਰੇ ਫੁੱਟ ਆਏ ਜਿੰਨੇ
ਹਾਂ ਜੀ ਹਾਂ,
ਇਹਦੇ ਵੀ,
ਹੈਗੇ।
ਹਾਂ ਜੀ ਹਾਂ,
ਇਹਦੇ ਦੱਸਾਂ ਕਾਹਦੇ ਛੇਤੀ ਫੁੱਟੇ ਆਏ ਆ, ਟੋਬੇ ਦੱਬੇ ਹੋਏ ਇਹ
ਇਹ ਟੋਬੇ ਡੱਬੇ ਦਾ ਫਰਕ ਹੈ।
ਹਾਂ
ਪਾਣੀ ਦਾ ਹਾਲੇ
ਜਿਹੜੇ ਟੋਬੇ ਸੀ ਨਾ ਪਾਣੀ ਦੇ ਡੱਬੇ ਬੂਟੇ, ਸਭ ਤੋਂ ਪਹਿਲਾਂ ਉਹਦਾ ਬੂਟਾ ਚੱਲਿਆ
ਹਾਂ ਜੀ ਹਾਂ ਹਾਂ।
ਕੋਈ ਛੱਡੀ ਨਹੀਂ ਸੁੱਕੀ ਇਹਦੇ ਚ।
ਨਾ, ਸੁੱਕਣਾ ਜਾਨ ਘਟ ਜਾਂਦਾ ਇੱਕ ਇਹਦਾ।
ਉਹ ਦੇਖੋ ਪਹਿਲਾਂ ਸਾਲ ਵਾਲੇ ਆ ਦੇਖ ਲਓ, ਅੱਜ ਆ ਬੱਟ ਉੱਪਰ ਦੇਖੋ ਕਿੰਨਾ ਫਰਕ ਪਿਆ ਵਾ।
ਹਾਂ, ਹੋਰ ਜਿਹੜਾ ਉਹ ਬੂਟਾ ਤੇਰਾ ਸਾਲ
ਇਹ ਇਕੱਠੇ ਲੱਗੇ ਹੋਏ ਆ ਇਹ।
ਹੂੰ ਇਕੱਠੇ
ਹਾਂ
ਗੰਨੇ ਚ ਸਾਲ ਦਾ ਹੋ ਗਿਆ ਯਾਰ।
ਲੱਗੇ ਪਏ ਆ। ਉਹ ਦੋ ਦੋ ਬੂਟੇ ਛੱਡ ਕੇ ਤਿੰਨ
ਸਾਲਾ ਆ ਬਹੁਤ। ਹਾਂ
ਆਹ ਬੂਟਾ ਤੇਰਾ ਉੱਕਣਾ ਨਹੀਂ ਚੱਲਿਆ ਜਿਹੜਾ ਉਹ ਗੰਨੇ 'ਚ ਖੜਾ।
ਆ ਆ ਜਿਹੜੇ ਆ ਮੋਰੇ ਵਾਲੇ ਬੂਟੇ ਦੀ ਗੱਲ ਕਰਦਾ ਮੈਂ, ਦੇਖ ਕਿੰਨਾ ਕਿੰਨਾ ਫਰਕ ਆ।
ਇਹਨਾਂ ਦਾ ਤਾਂ ਫਰਕ ਹੈਗਾ, ਜਿਹੜੇ ਆਹ
ਹਾਂ ਸਾਈਡ ਦਾ
ਹਾਂ ਹਾਂ ਜੀ ਹਾਂ, ਹਾਂ ਜੀ ਹਾਂ,
ਤੇਰੇ ਕੋਲ ਸਾਲ ਦੇ ਹੋ ਗਏ ਸਮਝ ਲਾ, ਉਹ ਉਨੇ ਨਹੀਂ ਚੱਲੇ ਜਿੰਨੇ ਸਾਡੇ ਚੱਲਣੇ ਚਾਹੀਦੇ ਤੇ।
ਗਾਂ ਵਾਲੇ ਸਾਲ ਪੂਰੇ ਹੋਏ ਨੇ ਇਹ,
ਫਰਕ ਹੈ ਇਹਨਾਂ ਦਾ।
ਅਗਲੇ ਸਾਲ ਹੋ ਜਾਣੇ ਪੂਰੇ।
ਗਾਂ ਵਾਲੇ ਇੱਕ ਸਾਲ ਸਾਲਾ ਮਰਦਾ ਹੀ ਆ ਰੇਤੇ ਵਾਲੀ ਜ਼ਮੀਨ 'ਚ।
ਹੂੰ ਇਹ ਇੱਕ ਇੱਕ ਵਾਰ ਮਰਦਾ।
ਮੈਂ ਦੇਖਿਆ ਇਹ ਰੇਤਲੀ ਜ਼ਮੀਨ ਹੈ, ਇਹ 'ਚ ਮਰਦਾ, ਆਪਣੇ ਰੇਤੇ 'ਚ ਨਹੀਂ ਮਰਦਾ ਇੱਕ ਸਾਲ।
ਹੂੰ
ਆਹੋ, ਬਹੁਤ ਫਰਕ, ਥੱਲੇ ਵੀ ਸਾਲੀ ਇਸ ਹੀ
ਹੂੰ
ਫਰਕ ਪੈਂਦਾ ਸਾਲਾ, ਥੱਲੇ ਵੀ ਜ਼ਮੀਨ ਰੇਤਲੀ ਆ ਨਾ,
ਹੈ, ਥੱਲੇ ਜਾਨ ਨਹੀਂ ਹੈਗੀ ਜ਼ਮੀਨ 'ਚ।
ਹਾਂ ਜੀ ਹਾਂ।
ਜਾਨ ਨੀ ਜ਼ਮੀਨ 'ਚ ਇਹਦੇ ਥੱਲੇ।
ਇਹਦੇ ਤਾਂ ਜਿੰਨਾ ਰੇਹ ਪਾਣੀ ਹੋਊਗਾ ਤੇਰਾ, ਉਨੀ ਫਸਲ ਨਿਕਲ ਜਾਣੀ ਬਸ।
ਫੱਟਾ ਉਹ ਚੱਲ ਜਾਣਾ, ਹੱਥ ਭਰੀਆਂ ਰਹਿ ਗਈਆਂ ਬਸ। ਠੀਕ ਨੀ?
ਹੂੰ।
ਮਾੜੀ ਜਿਹੀ ਉੱਤਰ ਕੀ ਖੜਾ ਰੱਖਦੀ ਆ ਫਿਰ।
ਮਰਜੀ ਲੱਗੀ ਫਿਰ ਗੰਨਾ ਵੀ ਭਾਰ ਵੀ ਵੱਧਦਾ।
ਉਹੀ ਕਹਿੰਦਾ ਵਾ, ਫਿਰ ਮਾੜੀ ਜਿਹੀ ਖੜਾ ਰੱਖ ਦੀ।
ਡੇਢ ਸੌ ਅੱਜ?
ਹੈ?
ਡੇਢ ਸੌ ਆ ਕਿ ਦੋ ਸੌ?
ਕਿਹੜਾ? ਆਹਾ, ਡੇਢ ਸੌ ਲੱਦੂਗੇ ਅੱਜ ਇਹ।
ਅੱਛਾ।
ਬਾਕੀ ਗੱਲ ਲੱਦੂਗੇ ਘਟ ਕੇ।
ਕਿੰਨਾ ਜਾਣਾ?
ਦੋ ਢਾਈ ਸੌ।
ਕਿੱਥੇ ਜਾਣਾ?
ਮੋਰਿੰਡੇ।
ਪਰਚੀ ਹੈਗੀ ਤੀ ਕਿਆ ਉਹ ਉਹ ਦੂਜੀ ਪਰਚੀ ਆ, ਬੜੀ ਪਰਚੀ ਆਖਰੀ ਵਾਲੀ।
ਹਾਂ, ਬੜੀ। ਹੂੰ।
ਅੱਛਾ, ਇੱਕ ਇੱਕ ਦਾ ਬਾਣ ਪੂਰਾ ਹੋ ਗਿਆ।
ਹਾਂ, ਇੱਕ ਦਾ ਪੂਰਾ ਹੋ ਗਿਆ, ਬਾਕੀ ਦੋ ਰਹਿ ਗਏ। ਉਹ ਵੀ ਕਰਦੇ ਨੇ, ਛੱਡਣੇ ਆ, ਬਥੇਰਾ ਖੜਾ ਹੈ। ਹੂੰ। ਬਹੁਤ ਖੜਾ ਜੇ ਲੈ।